ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਬਾਲ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬਾਰੇ। ਜਦ ਗੁਰੂ ਹਰਰਾਏ ਜੀ ਜੋਤੀ ਜੋਤ ਸਮਾਏ ਤਾਂ ਗੁਰੂ ਹਰਕ੍ਰਿਸ਼ਨ ਜੀ ਦੀ ਉਮਰ ਪੰਜ ਸਾਲ ਦੋ ਮਹੀਨੇ ਬਾਰਾਂ ਦਿਨ ਦੀ ਸੀ। ਗੁਰੂ ਹਰਕ੍ਰਿਸ਼ਨ ਗੁਰੂ ਸਾਹਿਬਾਨ ਦੀਆਂ ਦਸ ਜੋਤਾਂ ਵਿੱਚੋਂ ਸਭ ਤੋਂ ਛੋਟੀ ਸੰਸਾਰਿਕ ਉਮਰ ਦੇ ਸਨ। ਇਸੇ ਕਰਕੇ ਸਿੱਖ ਜਗਤ ਇਹਨਾਂ ਨੂੰ ਬਾਲਾ ਪ੍ਰੀਤਮ ਕਹਿ ਕੇ ਯਾਦ ਕਰਦਾ ਹੈ। ਗੁਰਗੱਦੀ ਵਕਤ ਵੀ ਉਹਨਾਂ ਦੀ ਉਮਰ ਸਿਰਫ ਪੰਜ ਸਾਲ ਦੀ ਸੀ। ਇੰਨੀ ਛੋਟੀ ਉਮਰ ਵਿੱਚ ਸਿਰਫ ਢਾਈ ਸਾਲ ਗੁਰਗੱਦੀ ਤੇ ਦੌਰਾਨ ਖਾਲੀ ਜ਼ਿੰਮੇਵਾਰੀ ਹੀ ਨਹੀਂ ਨਿਭਾਈ, ਸਗੋਂ ਗੁਰੂ ਸਾਹਿਬਾਨਾਂ ਦੁਆਰਾ ਉੱਚੇ ਆਦਰਸ਼ਾਂ ਤੇ ਅਸੂਲਾਂ ਨੂੰ ਦ੍ਰਿੜ ਕਰਵਾਉਂਦੇ ਕਈ ਨਵੇਂ ਪੂਰਨੇ ਵੀ ਪਾਏ ਹਨ। ਉਮਰ ਭਾਵੇਂ ਛੋਟੀ ਸੀ, ਪਰ ਅਕਾਲ ਪੁਰਖ ਦੇ ਨਾਮ ਦਾ ਐਸਾ ਆਤਮਿਕ ਰੰਗ ਚੜ੍ਹਿਆ ਸੀ ਕਿ ਦਰਸ਼ਨ ਕਰਨ ਵਾਲਿਆਂ ਨੂੰ ਵੀ ਆਤਮਿਕ ਹੁਲਾਰੇ ਵਿੱਚ ਲੈ ਆਉਂਦੇ। ਸੇਵਾ ਇੰਨੇ ਪਿਆਰ ਤੇ ਸ਼ਿੱਦਤ ਨਾਲ ਕਰਦੇ ਕਿ ਲੋਕਾਂ ਦੇ ਮਾਨਸਿਕ ਤੇ ਸਰੀਰਕ ਦੋਨੋਂ ਦੁੱਖ ਦੂਰ ਹੋ ਜਾਂਦੇ। ਬੋਲ ਇੰਨੇ ਮਿੱਠੇ ਤੇ ਆਵਾਜ਼ ਉਹ ਜਾਦੂ ਸੀ ਕਿ ਬੜੇ ਬੜੇ ਨਿਰਦਈ ਵੀ ਤੇ ਜ਼ਾਲਮ ਵੀ ਸ਼ਾਂਤ ਹੋ ਜਾਂਦੇ। ਕਈਆਂ ਦੇ ਮਨ ਵਿੱਚ ਸੰਸਾ ਸੀ ਕਿ ਇੰਨਾ ਛੋਟਾ ਬੱਚਾ ਸਿੱਖ ਧਰਮ ਦੀ ਜਥੇਬੰਦੀ ਕਰ ਪਾਏਗਾ ਕਿ ਨਹੀਂ। ਦੂਸਰਾ ਰਾਮ ਰਾਏ ਦਾ ਵਿਰੋਧ ਤੇ ਮਸੰਦ ਜੋ ਆਪਣੇ ਸਵਾਰਥ ਲਈ ਰਾਮ ਰਾਏ ਦੇ ਮਨ ਵਿੱਚ ਈਰਖਾ ਦੀ ਅੱਗ ਨੂੰ ਹਵਾ ਦੇ ਰਹੇ ਸਨ ਤੇ ਤੀਸਰਾ ਔਰੰਗਜ਼ੇਬ ਜੋ ਖੁਦ ਵੀ ਰਾਜਸੀ ਹਿੱਤਾਂ ਦੇ ਤਕਾਜ਼ੇ ਵਜੋਂ ਚਾਹੁੰਦਾ ਸੀ ਕਿ ਰਾਮ ਰਾਏ ਵਰਗਾ ਬੰਦਾ ਅਗਰ ਗੁਰੂ ਬਣ ਜਾਏ ਤਾਂ ਮੁਗਲ ਹਕੂਮਤ ਲਈ ਵਧੇਰੇ ਉਪਯੋਗੀ ਸਿੱਧ ਹੋਵੇਗਾ, ਜਿਸ ਨੂੰ ਕੁਝ ਲਾਲਚ, ਜਗੀਰ ਜਾਂ ਸਨਮਾਨ ਦੇ ਕੇ ਆਪਣੀ ਤਾਬਿਆ ਵਿੱਚ ਰੱਖਿਆ ਜਾ ਸਕਦਾ ਹੈ। ਪਰ ਗੁਰੂ ਹਰਕ੍ਰਿਸ਼ਨ ਨੇ ਗੁਰਗੱਦੀ ਤੇ ਬਿਰਾਜਮਾਨ ਹੁੰਦਿਆਂ ਹੀ ਆਪਣੀ ਅਸਧਾਰਨ ਯੋਗਤਾ ਤੇ ਸਿਆਣਪ ਨਾਲ ਚੁਣੌਤੀਆਂ ਦਾ ਸਾਹਮਣਾ ਕਰਕੇ ਦੁਨੀਆ ਨੂੰ ਹੈਰਾਨ ਕਰ ਦਿੱਤਾ। ਗੁਰੂ ਹਰਕ੍ਰਿਸ਼ਨ ਦਾ ਜਨਮ ਗੁਰੂ ਹਰਰਾਏ ਸਾਹਿਬ ਤੇ ਮਾਤਾ ਕਿਸ਼ਨ ਕੌਰ ਦੇ ਗ੍ਰਹਿ ਵਿਖੇ ਸੱਤ ਜੁਲਾਈ ਸੋਲਾਂ ਸੌ ਛਪੰਜਾ ਵਿੱਚ ਹੋਇਆ। ਗੁਰੂ ਹਰਰਾਏ ਸਾਹਿਬ ਦੇ ਦੋ ਪੁੱਤਰ ਸਨ, ਰਾਮ ਰਾਏ ਤੇ ਹਰਕ੍ਰਿਸ਼ਨ। ਸੰਗਤਾਂ ਦਾ ਪਿਆਰ ਤੇ ਸਤਿਕਾਰ ਗੁਰੂ ਹਰਸਾਹਿਬ ਨਾਲ ਤੇ ਗੁਰੂ ਹਰਰਾਏ ਸਾਹਿਬ ਦਾ ਸੰਗਤ ਨਾਲ ਕਥਾ, ਕੀਰਤਨ, ਗੁਰਬਾਣੀ ਤੇ ਸਿਮਰਨ ਦੋਨੋਂ ਸਾਹਿਬਜ਼ਾਦਿਆਂ ਤੇ ਅਮਿੱਟ ਪ੍ਰਭਾਵ ਛੋੜ ਗਿਆ।
ਗੁਰੂ ਹਰਿ ਰਾਏ ਸਾਹਿਬ ਦਾ ਪਿਆਰ ਕੇਵਲ ਸਿੱਖ ਨਾਲ ਨਹੀਂ ਸੀ, ਬਲਕਿ ਹੋਰ ਕੌਮ ਦੇ ਬੰਦੇ ਨਾਲ ਬਿਨਾਂ ਕਿਸੇ ਊਚ-ਨੀਚ, ਗਰੀਬ-ਅਮੀਰ ਦਾ ਫਰਕ ਕਰੇ। ਉਹ ਸਰਬ ਸਾਂਝੀਵਾਲਤਾ ਦੇ ਪ੍ਰਤੀਕ, ਦੀਨ ਦੁਖੀ ਦੀ ਸਾਰ ਤੇ ਸੇਵਾ ਕਰਨ ਵਾਲੇ ਪਰਉਪਕਾਰੀ ਸਨ। ਉਹਨਾਂ ਨੇ ਰੋਗੀਆਂ ਦੀਆਂ ਪੀੜਾਂ ਤੇ ਰੋਗ ਦੂਰ ਕਰਨ ਲਈ ਸ਼ਫ਼ਾਖਾਨਾ ਤੇ ਦਵਾਖਾਨੇ ਖੋਲ੍ਹਿਆ ਸੀ, ਜਿੱਥੇ ਉਹ ਕਥਾ, ਕੀਰਤਨ, ਗੁਰਬਾਣੀ ਤੇ ਸਿਮਰਨ ਤੋਂ ਬਾਅਦ ਰੋਗੀਆਂ ਦਾ ਇਲਾਜ ਤੇ ਸੇਵਾ ਕਰਦੇ। ਆਪ ਜੀ ਦੀ ਸੇਵਾ ਨਾਲ ਰੋਗੀਆਂ ਨੂੰ ਜਿਉਂ-ਜਿਉਂ ਨਵਾਂ ਜੀਵਨ ਮਿਲਣਾ ਸ਼ੁਰੂ ਹੋਇਆ, ਆਪ ਦਾ ਜਸ ਫੈਲਦਾ ਗਿਆ। ਬਚਪਨ ਤੋਂ ਹੀ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਸਿੱਖਿਆ ਦੀਖਿਆ ਵੱਲ ਇਤਨਾ ਧਿਆਨ ਦਿੱਤਾ ਗਿਆ ਕਿ ਚਾਰ ਸਾਲ ਦੀ ਉਮਰ ਵਿੱਚ ਇਹਨਾਂ ਨੂੰ ਸਾਰੀਆਂ ਬਾਣੀਆਂ ਤੇ ਗੁਰੂ ਗ੍ਰੰਥ ਸਾਹਿਬ ਦੇ ਅਨੇਕ ਸ਼ਬਦ ਜ਼ਬਾਨੀ ਯਾਦ ਹੋ ਗਏ। ਜਦੋਂ ਗੁਰੂ ਹਰਿ ਰਾਏ ਉਪਦੇਸ਼ ਦੇ ਰਹੇ ਹੁੰਦੇ ਤਾਂ ਆਪ ਜੀ ਉਹਨਾਂ ਦੇ ਵਿਚਾਰ ਬੜੇ ਧਿਆਨ ਨਾਲ ਸੁਣਦੇ ਤੇ ਯਾਦ ਰੱਖਦੇ। ਹਰਕ੍ਰਿਸ਼ਨ ਸਾਹਿਬ ਦਿਨ ਚੜ੍ਹੇ ਹੀ ਉਹਨਾਂ ਨਾਲ ਦਵਾਖਾਨੇ ਵਿੱਚ ਜਾ ਕੇ ਰੋਗੀਆਂ ਦੀ ਸੇਵਾ ਤੇ ਪਿਤਾ ਦਾ ਹੱਥ ਵਟਾਉਂਦੇ। ਇਹਨਾਂ ਦੀ ਕੋਮਲ ਛੋਹ, ਮਿੱਠੇ ਬੋਲ, ਆਤਮਿਕ ਤੇ ਅਧਿਆਤਮਿਕ ਸ਼ਕਤੀ ਤੇ ਨੂਰਾਨੀ ਚਿਹਰਾ ਨਾਲ ਰੋਗੀਆਂ ਦੀ ਅੱਧੀ ਬਿਮਾਰੀ ਤਾਂ ਆਪਣੇ ਆਪ ਠੀਕ ਹੋ ਜਾਂਦੀ। ਗੁਰੂ ਗੋਬਿੰਦ ਸਿੰਘ ਜੀ ਆਪਣੀ ਅਰਦਾਸ ਦੀ ਪਹਿਲੀ ਪੌੜੀ ਵਿੱਚ ਫਰਮਾਉਂਦੇ ਹਨ: ਸ਼੍ਰੀ ਹਰ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭਿ ਦੁਖਿ ਜਾਇ। ਵਾਕਿਆ ਹੀ ਜਿਨ੍ਹਾਂ ਉੱਤੇ ਗੁਰੂ ਹਰਕ੍ਰਿਸ਼ਨ ਜੀ ਦੀ ਅੰਮ੍ਰਿਤਮਈ ਦ੍ਰਿਸ਼ਟੀ ਪੈ ਜਾਂਦੀ, ਉਹਨਾਂ ਦੇ ਸਭ ਦੁੱਖ ਦੂਰ ਹੋ ਜਾਂਦੇ, ਰੋਗ ਕੱਟੇ ਜਾਂਦੇ, ਸੁੱਕੇ ਹਰੇ ਭਰੇ ਹੋ ਜਾਂਦੇ, ਆਧੀਆਂ ਵਿਆਧੀਆਂ ਤੇ ਉਪਾਧੀਆਂ ਮਿਟਾ ਦਿੰਦੇ। ਗੁਰੂ ਹਰਿ ਰਾਏ ਸਾਹਿਬ ਨੇ ਆਪ ਵੀ ਹਰਕ੍ਰਿਸ਼ਨ ਜੀ ਦੀ ਦ੍ਰਿਸ਼ਟੀ ਦੇ ਸੁਖਾਵੇਂ ਸਰੂਪ ਨੂੰ ਵਿਦਮਾਨ ਕੀਤਾ ਸੀ। ਇੱਕ ਸਮਾਂ ਆਇਆ ਜਦੋਂ ਦਿੱਲੀ ਦੇ ਹੁਕਮਰਾਨ ਸ਼ਾਹਜਹਾਨ ਦੇ ਪੁੱਤਰ ਦਾਰਾ ਸ਼ਿਕੋਹ, ਜੋ ਔਰੰਗਜ਼ੇਬ ਦੀ ਮੱਕਾਰੀ ਕਰਕੇ ਸਖ਼ਤ ਬਿਮਾਰ ਪੈ ਗਿਆ ਸੀ, ਜਿਸ ਦੀ ਸਲਾਮਤੀ ਵਾਸਤੇ ਮੁਗ਼ਲ ਹੁਕਮਰਾਨ ਸ਼ਾਹਜਹਾਨ ਨੇ ਕੋਈ ਹਕੀਮ, ਕੋਈ ਫ਼ਕੀਰ ਤੇ ਕੋਈ ਹੀਲਾ ਨਾ ਛੱਡਿਆ, ਤਾਂ ਉਹ ਗੁਰੂ ਹਰਿ ਰਾਏ ਸਾਹਿਬ ਦੇ ਦਵਾਖਾਨੇ ਦੀਆਂ ਦਵਾਈਆਂ ਨਾਲ ਨੌ ਬਰ ਨੌ ਹੋ ਗਿਆ। ਦਾਰਾ ਸ਼ਿਕੋਹ ਇੱਕ ਸੂਫ਼ੀ ਤੇ ਨੇਕ ਨੀਅਤ ਖ਼ਿਆਲਾਂ ਦਾ ਬੰਦਾ ਸੀ। ਬਾਦਸ਼ਾਹ ਦਾ ਚਹੇਤਾ ਪੁੱਤਰ ਤੇ ਸਭ ਤੋਂ ਵੱਡਾ ਵੀ। ਗੱਦੀ ਨਸ਼ੀਨੀ ਦਾ ਹੱਕ ਉਸ ਦਾ ਸੀ ਤੇ ਸ਼ਾਹਜਹਾਨ ਦੇਣਾ ਵੀ ਉਸੇ ਨੂੰ ਚਾਹੁੰਦਾ ਸੀ। ਅਚਾਨਕ ਜਦ ਬਾਦਸ਼ਾਹ ਸਖ਼ਤ ਬਿਮਾਰ ਹੋ ਗਿਆ, ਚਾਰੋਂ ਪੁੱਤਰਾਂ ਨੂੰ ਤਖ਼ਤ ਹਾਸਿਲ ਕਰਨ ਦਾ ਫ਼ਿਕਰ ਪੈ ਗਿਆ। ਦਾਰਾ, ਜੋ ਉਸ ਵਕਤ ਸ਼ਾਹਜਹਾਨ ਦੀ ਤਾਮੀਰਦਾਰੀ ਵਿੱਚ ਸੀ, ਕਿਲ੍ਹੇ ਦੇ ਚਾਰੇ ਦਰਵਾਜ਼ੇ ਬੰਦ ਕੀਤੇ ਤਾਂ ਕਿ ਬਿਮਾਰੀ ਦੀ ਭਿਣਕ ਦੂਜੇ ਭਰਾਵਾਂ ਨੂੰ ਦੱਖਣ, ਗੁਜਰਾਤ ਤੇ ਬੰਗਾਲ ਵਿੱਚ ਨਾ ਪਵੇ। ਰੌਸ਼ਨ ਆਰਾ ਦਾਰਾ ਸ਼ਿਕੋਹ ਦੀ ਭੇਣ ਖ਼ੁਫ਼ੀਆ ਤੌਰ 'ਤੇ ਖ਼ਬਰਾਂ ਔਰੰਗਜ਼ੇਬ ਨੂੰ ਪਹੁੰਚਾਉਂਦੀ ਸੀ। ਔਰੰਗਜ਼ੇਬ ਨੂੰ ਇਸ ਦੀ ਸੂਹ ਮਿਲ ਗਈ। ਔਰੰਗਜ਼ੇਬ ਨੇ ਆਪਣੇ ਭਰਾ ਮੁਰਾਦ ਨੂੰ ਆਪਣੇ ਨਾਲ ਮਿਲਾ ਕੇ ਦਾਰਾ 'ਤੇ ਚੜ੍ਹਾਈ ਕਰਨ ਦਾ ਫ਼ੈਸਲਾ ਕਰ ਲਿਆ। ਜਦੋਂ ਦਾਰਾ ਨੂੰ ਪਤਾ ਚੱਲਿਆ, ਉਹ ਆਪਣੀਆਂ ਫ਼ੌਜਾਂ ਲੈ ਕੇ ਸ਼ਾਮੂਗੜ੍ਹ ਤੋਂ, ਜੋ ਆਗਰੇ ਤੋਂ ਸੋਲਾਂ ਕਿਲੋਮੀਟਰ ਦੂਰ ਸੀ, ਪਹੁੰਚ ਗਿਆ। ਦਾਰਾ ਬੁਰੀ ਤਰ੍ਹਾਂ ਹਾਰ ਗਿਆ, ਅਫ਼ਗਾਨਿਸਤਾਨ ਨੂੰ ਨੱਠ ਭੱਜਿਆ। ਰਸਤੇ ਵਿੱਚ ਗੋਇੰਦਵਾਲ ਗੁਰੂ ਹਰ ਰਾਏ ਜੀ ਨੂੰ ਜਾ ਮਿਲਿਆ। ਗੁਰੂ ਸਾਹਿਬ ਨੇ ਕਿਸੇ ਰਾਜਸੀ ਮਕਸਦ ਲਈ ਨਹੀਂ, ਪਰ ਸ਼ਰਨ ਆਏ ਦੀ ਸਹਾਇਤਾ ਕਰਨ ਦੀ ਖਾਤਰ ਫ਼ੌਜ ਸਮੇਤ ਉਸ ਨੂੰ ਲੰਗਰ ਪਾਣੀ ਛਕਾਇਆ ਤੇ ਉਸ ਦੀ ਜਾਨ ਬਚਾਉਣ ਲਈ ਬਿਆਸ ਦਰਿਆ 'ਤੇ ਖੜੋਤੀਆਂ ਬੇੜੀਆਂ ਆਪਣੇ ਕਬਜ਼ੇ ਵਿੱਚ ਕਰ ਲਈਆਂ। ਇੱਥੋਂ ਤਾਂ ਉਹ ਬਚ ਨਿਕਲਿਆ, ਪਰ ਅਫ਼ਗਾਨਿਸਤਾਨ ਜਾਂਦੇ ਕਿਸੇ ਗੱਦਾਰ ਦੀ ਗੱਦਾਰੀ ਕਰਕੇ ਰਸਤੇ ਵਿੱਚ ਪਕੜਿਆ ਗਿਆ। ਔਰੰਗਜ਼ੇਬ ਨੇ ਗੱਦੀ ਹਾਸਲ ਕਰ ਲਈ। ਆਪਣੇ ਭਰਾਵਾਂ ਨੂੰ ਬੁਰੀ ਤਰ੍ਹਾਂ ਕਤਲ ਕਰਵਾ ਕੇ ਪਿਓ ਨੂੰ ਆਗਰੇ ਦੇ ਕਿਲ੍ਹੇ ਵਿੱਚ ਨਜ਼ਰਬੰਦ ਕਰ ਦਿੱਤਾ। ਉਹਨਾਂ ਸਭ ਕੋਲੋਂ ਬਦਲੇ ਲੈਣ ਦੀ ਸੋਚ ਰਿਹਾ ਸੀ, ਜਿਨ੍ਹਾਂ-ਜਿਨ੍ਹਾਂ ਨੇ ਦਾਰਾ ਦੀ ਮਦਦ ਕੀਤੀ। ਉਸਨੇ ਗੁਰੂ ਹਰ ਰਾਏ ਸਾਹਿਬ ਨੂੰ ਆਪਣੇ ਹੱਥ ਨਾਲ ਚਿੱਠੀ ਲਿਖ ਕੇ ਸ਼ਿਵ ਦਿਆਲ ਦੇ ਹੱਥ ਬੜੇ ਪਿਆਰ ਸਤਿਕਾਰ ਨਾਲ ਸੱਦਾ ਭੇਜਿਆ। ਗੁਰੂ ਸਾਹਿਬ ਨੇ ਨਿਕਟਵਰਤੀ ਸਿੱਖਾਂ ਨਾਲ ਸਲਾਹ ਕੀਤੀ ਤੇ ਕਿਹਾ ਕਿ ਉਹ ਆਪਣੇ ਭਰਾਵਾਂ ਦਾ ਕਾਤਲ ਹੈ। ਪਿਓ ਨੂੰ ਕੈਦ ਕਰਕੇ ਮੱਲੋ-ਮੱਲੀ ਤਖ਼ਤ 'ਤੇ ਬੈਠਿਆ ਹੈ ਤੇ ਨੇਕ ਬੰਦਿਆਂ ਦਾ ਘਾਤੀ ਹੈ, ਉਸ ਨਾਲ ਸਾਡਾ ਕੋਈ ਵਾਸਤਾ ਨਹੀਂ। ਇਹੀ ਜਵਾਬ ਔਰੰਗਜ਼ੇਬ ਨੂੰ ਲਿਖ ਕੇ ਭੇਜ ਦਿੱਤਾ, ਜਿਸ ਨੂੰ ਪੜ੍ਹ ਕੇ ਉਹ ਬਹੁਤ ਸਕਪਰਾਇਆ। ਹੁਣ ਉਸਨੇ ਲੂੰਬੜ ਚਾਲ ਚੱਲੀ। ਰਾਜਾ ਜੈ ਸਿੰਘ, ਜੋ ਉਹਨਾਂ ਦੇ ਸ਼ਰਧਾਲੂ ਸੀ, ਗੁਰੂ ਸਾਹਿਬ ਨੂੰ ਬੁਲਾਉਣ ਵਾਸਤੇ ਕਿਹਾ। ਗੁਰੂ ਸਾਹਿਬ ਖੁਦ ਤਾਂ ਨਹੀਂ ਗਏ, ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ ਭੇਜ ਦਿੱਤਾ, ਹਦਾਇਤਾਂ ਦੇ ਨਾਲ, ਸੱਚ ਤੋਂ ਮੂੰਹ ਨਹੀਂ ਮੋੜਨਾ, ਕਿਸੇ ਤੋਂ ਡਰਨਾ ਨਹੀਂ ਤੇ ਹਰ ਸਵਾਲ ਦਾ ਸਹੀ ਉੱਤਰ ਦੇਣਾ। ਰਾਮ ਰਾਏ ਨਾਲ ਭਾਈ ਗੁਰਦਾਸ ਤੇ ਭਾਈ ਤਾਰਾ ਨੂੰ ਭੇਜਣਾ ਕੀਤਾ। ਚੌਵੀ ਘੋੜਸਵਾਰ ਤੇ ਚਾਲੀ ਸਿੱਖ ਵੀ ਨਾਲ ਗਏ। ਰਾਮ ਰਾਏ ਅੰਬਾਲਾ ਤੋਂ ਪਾਣੀਪਤ ਹੁੰਦੇ ਦਿੱਲੀ ਮਜਨੂੰ ਦੇ ਟਿੱਲੇ 'ਤੇ ਟਿਕਾਣਾ ਕੀਤਾ। ਰਾਮ ਰਾਏ ਦਾ ਔਰੰਗਜ਼ੇਬ 'ਤੇ ਬਹੁਤ ਚੰਗਾ ਪ੍ਰਭਾਵ ਪਿਆ। ਉਸ ਨੇ ਹਰ ਪ੍ਰਸ਼ਨ ਦਾ ਉੱਤਰ ਬੜੇ ਸੁਚੱਜੇ ਢੰਗ ਨਾਲ ਦਿੱਤਾ। ਪਰ ਛੇਤੀ ਹੀ ਸ਼ਾਹੀ ਪ੍ਰਭਾਵ ਹਾਵੀ ਹੋਣ ਲੱਗ ਪਿਆ। ਕਰਮ-ਕਾਂਡਾਂ ਨਾਲ ਬਾਦਸ਼ਾਹ ਦੀ ਖੁਸ਼ਾਮਦ ਵੀ ਹੋਣ ਲੱਗੀ। ਇੱਕ ਦਿਨ ਵਾਰਤਾ ਕਰਦਿਆਂ-ਕਰਦਿਆਂ ਗੁਰੂ ਨਾਨਕ ਸਾਹਿਬ ਦੇ ਵਾਕ ਨੂੰ ਪਲਟਾ ਦਿੱਤਾ। ਜਦੋਂ ਔਰੰਗਜ਼ੇਬ ਨੇ ਗੁਰੂ ਨਾਨਕ ਸਾਹਿਬ ਦੀ ਇਸ ਤੁਕ ਬਾਰੇ ਸਵਾਲ ਕੀਤਾ, ਮਿਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾ ਕੀਆ ਜਲਦੀ ਕਰੇ ਪੁਕਾਰ।
ਮਿੱਟੀ ਮੁਸਲਮਾਨ ਨੂੰ ਕਹਿੰਦੇ-ਕਹਿੰਦੇ ਡਰ ਗਿਆ, ਮਿੱਟੀ ਬੇਈਮਾਨ ਕੀ ਕਹਿ ਦਿੱਤਾ। ਸੱਚ ਤੋਂ ਮੂੰਹ ਮੋੜ ਲਿਆ, ਕਿਉਂਕਿ ਇਸ ਨਾਲ ਮੁਸਲਮਾਨਾਂ ਦੇ ਵਿਸ਼ਵਾਸ ਨੂੰ ਠੇਸ ਲੱਗਦੀ। ਮੁਸਲਮਾਨਾਂ ਦਾ ਮੰਨਣਾ ਹੈ ਕਿ ਰੂਹ ਕਬਰ ਵਿੱਚ ਹੀ ਮੁਰਦੇ ਲਈ ਨਾਲ ਦੱਬੀ ਜਾਂਦੀ ਹੈ ਤੇ ਹਸ਼ਰ ਵਾਲੇ ਦਿਨ ਰੂਹਾਂ ਕਬਰਾਂ ਵਿੱਚੋਂ ਨਿਕਲ ਕੇ ਅੱਲ੍ਹਾ ਦੀ ਹਜ਼ੂਰੀ ਵਿੱਚ ਆਪਣੇ ਕਰਮਾਂ ਦਾ ਹਿਸਾਬ ਦਿੰਦੀਆਂ ਹਨ, ਜਦਕਿ ਗੁਰੂ ਨਾਨਕ ਸਾਹਿਬ ਦਾ ਮੰਨਣਾ ਹੈ ਕਿ ਸਰੀਰ ਕਬਰਾਂ ਵਿੱਚ ਹੀ ਗਲ-ਸੜ ਜਾਂਦਾ ਹੈ, ਕੋਈ ਰੂਹ ਉੱਥੇ ਨਹੀਂ ਟਿਕੀ ਹੁੰਦੀ। ਗੁਰੂ ਸਾਹਿਬ ਦੇ ਕਹਿਣ ਦਾ ਭਾਵ ਸੀ, ਜੇ ਘੁਮਿਆਰ ਉੱਥੋਂ ਮਿੱਟੀ ਪੁੱਟ ਕੇ ਮਿੱਟੀ ਦੇ ਬਣੇ ਭਾਂਡੇ ਨੂੰ ਆਵੇ ਤੇ ਰੱਖ ਕੇ ਪਕਾਵੇ ਤਾਂ ਕੀ ਰੂਹ ਪੁਕਾਰੇਗੀ ਕਿ ਮੈਨੂੰ ਨਾ ਸਾੜੋ? ਇਹ ਇਸਲਾਮੀ ਵਿਸ਼ਵਾਸ ਵਿਵੇਕ ਬੁੱਧੀ ਵਿਚਾਰਾਂ 'ਤੇ ਖਰਾ ਨਹੀਂ ਉਤਰਦਾ ਤੇ ਮਹਿਜ਼ ਇੱਕ ਭਰਮ ਹੈ। ਜਦ ਇਹ ਘਟਨਾ ਕੀਰਤਪੁਰ ਸਾਹਿਬ ਪਹੁੰਚੀ ਤਾਂ ਗੁਰੂ ਸਾਹਿਬ ਨੇ ਉਸ ਨੂੰ ਕਦੇ ਨਾ ਮੱਥੇ ਲੱਗਣ ਦੀ ਹਦਾਇਤ ਲਿਖ ਭੇਜੀ ਤੇ ਗੁਰੂ ਦਰਬਾਰ ਵਿੱਚ ਆਉਣ ਤੋਂ ਮਨ੍ਹਾ ਕਰ ਦਿੱਤਾ ਤੇ ਸੰਗਤ ਨੂੰ ਵੀ ਦੇ ਦਿੱਤੀ। ਗੁਰੂ ਸਾਹਿਬ ਤੇ ਸਾਰੇ ਸਿੱਖਾਂ ਲਈ ਵੀ ਇਹ ਉਸਦਾ ਸੰਗੀਨ ਜੁਰਮ ਸੀ। ਗੁਰੂ ਬਚਨਾਂ ਨੂੰ ਪਲਟਿਆ ਜੋ ਮਨੁੱਖਤਾ ਨੂੰ ਸੱਚੀ ਸੇਧ ਦੇਣ ਲਈ ਉਚਾਰੇ ਗਏ ਸਨ। ਜਿਨ ਭਾਈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸੁਖ ਨਹੀਂ ਹਮਾਰਾ। ਇਸ ਤਰ੍ਹਾਂ ਜਦ ਰਾਮ ਰਾਏ ਨੂੰ ਮਾਫ਼ੀ ਨਾ ਮਿਲੀ ਤਾਂ ਉਸਨੇ ਔਰੰਗਜ਼ੇਬ ਤੋਂ ਜਗੀਰ ਲੈ ਕੇ ਆਪਣਾ ਵਾਸਾ ਦੇਹਰਾਦੂਨ ਕਰ ਲਿਆ। ਗੁਰੂ ਹਰ ਰਾਏ ਪੂਰੇ ਇਕੱਤੀ ਵਰ੍ਹਿਆਂ ਦੇ ਹੋ ਗਏ ਸੀ। ਗੁਰਗੱਦੀ 'ਤੇ ਬੈਠਿਆਂ ਤੇਰਾਂ ਸਾਲ ਹੋ ਚੁੱਕੇ ਸੀ। ਅੰਤਿਮ ਸਮਾਂ ਨੇੜੇ ਜਾਣ ਕੇ ਗੱਦੀ ਦਾ ਵਾਰਸ ਹਰਕ੍ਰਿਸ਼ਨ, ਜੋ ਹਰ ਤਰ੍ਹਾਂ ਕਾਬਲ ਸੀ, ਆਪਣੇ ਛੋਟੇ ਪੁੱਤਰ ਨੂੰ ਥਾਪ ਦਿੱਤਾ। ਗੁਰਗੱਦੀ ਦੀ ਰਸਮ ਅਦਾ ਹੋਈ, ਕੀਰਤਨ ਹੋਇਆ, ਕੜਾਹ ਪ੍ਰਸ਼ਾਦ ਵੰਡਿਆ ਗਿਆ। ਗੱਦੀ 'ਤੇ ਬਿਠਾ ਕੇ ਮੱਥਾ ਟੇਕਿਆ, ਸੰਗਤਾਂ ਨੂੰ ਹੁਕਮ ਕੀਤਾ ਮੱਥਾ ਟੇਕਣ ਲਈ। ਦੂਜੇ ਦਿਨ ਉਹ ਜੋਤੀ-ਜੋਤ ਸਮਾ ਗਏ। ਇਹਨਾਂ ਦਾ ਸਸਕਾਰ ਸਤਲੁਜ ਦੇ ਕੰਢੇ 'ਤੇ ਕੀਰਤਪੁਰ ਤੋਂ ਕੁਝ ਦੂਰ ਕੀਤਾ ਗਿਆ, ਜਿੱਥੇ ਅੱਜ-ਕੱਲ੍ਹ ਪਤਾਲਪੁਰੀ ਗੁਰਦੁਆਰਾ। ਰਾਮ ਰਾਏ ਵੀ ਉਦੋਂ ਦਿੱਲੀ ਵਿੱਚ ਸੀ। ਉਸਨੂੰ ਈਰਖਾ ਹੋਣ ਲੱਗ ਪਈ। ਉਸਨੇ ਮਸੰਦਾਂ ਨਾਲ ਮਿਲ ਕੇ ਦੂਰ-ਦੂਰ ਸੁਨੇਹਾ ਭੇਜ ਦਿੱਤਾ ਕਿ ਗੁਰਗੱਦੀ ਰਾਮ ਰਾਏ ਨੂੰ ਮਿਲੀ ਹੈ। ਸੰਗਤਾਂ ਦੀ ਭੇਟ ਰਾਮ ਰਾਏ ਕੋਲ ਆਉਣੀ ਸ਼ੁਰੂ ਹੋ ਗਈ, ਜਿਸ ਵਿੱਚੋਂ ਅੱਧੀ-ਪਚੱਧੀ ਮਸੰਦ ਵੀ ਰੱਖ ਲੈਂਦੇ, ਜਿਸ ਨਾਲ ਮਸੰਦ ਵੀ ਬੇਈਮਾਨ ਹੋ ਗਏ। ਗੁਰੂ ਗੋਬਿੰਦ ਸਿੰਘ ਵਕਤ ਇਹ ਬੇਈਮਾਨੀ ਸਿਖਰ 'ਤੇ ਪੁੱਜ ਚੁੱਕੀ ਸੀ। ਇਸੇ ਕਰਕੇ ਉਹਨਾਂ ਨੇ ਮਸੰਦਾਂ ਨੂੰ ਵਿਚੋਲੇ ਦੀ ਪਦਵੀ ਤੋਂ ਬਰੀ ਕਰ ਦਿੱਤਾ ਤੇ ਸੰਗਤਾਂ ਨਾਲ ਸਿੱਧੇ ਰਿਸ਼ਤੇ ਕਾਇਮ ਕਰ ਲਏ ਤੇ ਇਹਨਾਂ ਦੀ ਪੁੱਛ-ਗਿੱਛ ਖ਼ਤਮ ਹੋ ਗਈ। ਦੂਜੀ ਭੁੱਲ ਰਾਮ ਰਾਏ ਨੇ ਇਹ ਕੀਤੀ ਕਿ ਔਰੰਗਜ਼ੇਬ ਨੂੰ ਉਕਸਾਇਆ ਕਿ ਮੇਰੇ ਨਾਲ ਵਧੀਕੀ ਕੀਤੀ ਗਈ ਹੈ, ਮੇਰੇ ਪਿਤਾ ਨੇ ਗੁਰਗੱਦੀ ਮੇਰੇ ਛੋਟੇ ਭਰਾ ਨੂੰ ਦੇ ਦਿੱਤੀ ਹੈ। ਪਹਿਲੇ ਤਾਂ ਔਰੰਗਜ਼ੇਬ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਇੱਥੇ ਗੁਰਿਆਈ ਕਰ, ਉਸਨੂੰ ਪੰਜਾਬ ਰਹਿਣ ਦੇ, ਪਰ ਜਦ ਰਾਮ ਰਾਏ ਨੇ ਬਹੁਤ ਜ਼ੋਰ ਲਗਾਇਆ ਤਾਂ ਔਰੰਗਜ਼ੇਬ ਨੂੰ ਵੀ ਲੱਗਿਆ ਇਹ ਪੰਥ ਦਿਨ-ਬ-ਦਿਨ ਅੱਗੇ ਵਧ ਰਿਹਾ ਹੈ, ਕੱਲ੍ਹ ਨੂੰ ਸਾਡੇ ਲਈ ਵੀ ਖ਼ਤਰਾ ਹੋ ਸਕਦਾ ਹੈ।
ਸੋ ਇਹਨਾਂ ਨੂੰ ਆਪਸ ਵਿੱਚ ਟਕਰਾਉਣ ਦਾ ਮੌਕਾ ਕਿਉਂ ਛੱਡਿਆ ਜਾਏ। ਔਰੰਗਜ਼ੇਬ ਨੇ ਹੁਕਮ ਦਿੱਤਾ ਕਿ ਗੁਰੂ ਹਰਕ੍ਰਿਸ਼ਨ ਨੂੰ ਦਿੱਲੀ ਬੁਲਾਇਆ ਜਾਏ। ਉਸ ਨੂੰ ਇਹ ਵੀ ਤੋਖਲਾ ਸੀ ਕਿ ਪੰਜ ਸਾਲ ਦੇ ਬੱਚੇ ਵਿੱਚ ਐਸੀ ਕਿਹੜੀ ਖ਼ਾਸੀਅਤ ਹੈ ਜੋ ਰਾਮ ਰਾਏ ਇੰਨੇ ਕਾਬਲ ਬੇਟੇ ਨੂੰ ਛੱਡ ਕੇ ਗੁਰਗੱਦੀ ਦਾ ਵਾਰਸ ਬਣਾ ਦਿੱਤਾ। ਉਸ ਨੇ ਅਹਿਲਕਾਰਾਂ ਦੇ ਹੱਥ ਦਿੱਲੀ ਆਉਣ ਲਈ ਸੱਦਾ ਭੇਜ ਦਿੱਤਾ। ਜਦੋਂ ਉਸ ਦੇ ਕਹਿਣ 'ਤੇ ਗੁਰੂ ਸਾਹਿਬ ਦਿੱਲੀ ਨਹੀਂ ਆਏ ਤਾਂ ਰਾਜਾ ਜੈ ਸਿੰਘ, ਜੋ ਗੁਰੂ ਘਰ ਦਾ ਸ਼ਰਧਾਲੂ ਸੀ, ਉਸ ਨੂੰ ਇਹ ਕਹਿ ਕੇ ਦਿੱਲੀ ਦੀਆਂ ਸੰਗਤਾਂ ਉਹਨਾਂ ਦੇ ਦਰਸ਼ਨਾਂ ਦੀਆਂ ਚਾਹਵਾਨ ਹਨ, ਬੁਲਾਉਣ ਲਈ ਕਿਹਾ। ਰਾਜਾ ਜੈ ਸਿੰਘ ਨੇ ਔਰੰਗਜ਼ੇਬ ਦੀ ਗੱਲ ਮੰਨਣ ਲਈ ਦੋ ਸ਼ਰਤਾਂ ਰੱਖੀਆਂ, ਇੱਕ ਤਾਂ ਗੁਰੂ ਸਾਹਿਬ ਮੇਰੇ ਬੰਗਲੇ ਵਿੱਚ ਠਹਿਰਨਗੇ ਤੇ ਦੂਸਰਾ ਹਕੂਮਤ ਵੱਲੋਂ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ। ਰਾਮ ਰਾਏ ਵੀ ਇਹ ਸੋਚ ਕੇ ਖੁਸ਼ ਹੋ ਗਿਆ ਕਿ ਅਗਰ ਗੁਰੂ ਹਰਕ੍ਰਿਸ਼ਨ ਜੀ ਆਏ ਤਾਂ ਹਰ ਰਾਏ ਸਾਹਿਬ ਦੀ ਹੁਕਮ ਅਦੂਲੀ ਹੋਵੇਗੀ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਸੀ ਕਿ ਮਲੇਛ ਦੇ ਮੱਥੇ ਨਹੀਂ ਲੱਗਣਾ ਤੇ ਇਸ ਬਿਨਾਂ ਤੇ ਸੰਗਤਾਂ ਨੂੰ ਭੜਕਾ ਸਕਦਾ ਹੈ ਤੇ ਜੇ ਨਾ ਆਏ ਤਾਂ ਔਰੰਗਜ਼ੇਬ ਨੂੰ ਚੁੱਕ ਦੇ ਸਕਦਾ ਹੈ ਕਿ ਉਹ ਹਕੂਮਤ ਦੇ ਖ਼ਿਲਾਫ਼ ਬਾਗੀ ਹੋ ਗਏ ਹਨ। ਸੁਨੇਹਾ ਸੁਣਾ ਦਿੱਤਾ ਗਿਆ। ਰਾਜਾ ਜੈ ਸਿੰਘ ਨੇ ਆਪਣੇ ਦੂਤ ਪਰਸ਼ਰਾਮ ਨੂੰ ਬਹੁਤ ਸਾਰੇ ਘੋੜੇ, ਡੋਲੇ, ਰਥ ਤੇ ਕਈ ਤਰ੍ਹਾਂ ਦੇ ਸੁੱਖ ਸਮਾਨ ਸਮੇਤ ਗੁਰੂ ਸਾਹਿਬ ਨੂੰ ਲੈਣ ਲਈ ਘੱਲ ਦਿੱਤਾ। ਇਹ ਸਭ ਸੁਣ ਕੇ ਸੰਗਤਾਂ ਤੇ ਨਗਰ ਵਾਸੀ ਮਾਯੂਸ ਹੋ ਗਏ, ਕਿਉਂਕਿ ਦਿੱਲੀ ਹਕੂਮਤ ਨੇ ਗੁਰੂ ਅਰਜਨ ਦੇਵ ਜੀ ਨੂੰ ਬੁਲਾ ਕੇ ਸ਼ਹੀਦ ਕੀਤਾ ਸੀ। ਗੁਰੂ ਹਰਗੋਬਿੰਦ ਸਾਹਿਬ ਨੂੰ ਆਗਰੇ ਬੁਲਾ ਕੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਸੀ। ਅਜੇ ਪਰਿਵਾਰ ਤੇ ਸਿੱਖ ਸਲਾਹ ਕਰ ਹੀ ਰਹੇ ਸੀ ਕਿ ਗੁਰੂ ਸਾਹਿਬ ਨੇ ਬੜੀ ਦਲੇਰੀ ਨਾਲ ਆਪਣਾ ਫੈਸਲਾ ਸੁਣਾ ਦਿੱਤਾ ਕਿ ਉਹ ਦਿੱਲੀ ਜ਼ਰੂਰ ਜਾਣਗੇ, ਪਰ ਔਰੰਗਜ਼ੇਬ ਦੇ ਮੱਥੇ ਨਹੀਂ ਲੱਗਣਗੇ। ਫ਼ਕੀਰਾਂ ਦਾ ਕੰਮ ਨਹੀਂ ਕਿ ਬਾਦਸ਼ਾਹ ਅੱਗੇ ਉਹ ਆਪਣੇ ਘਰ ਦੇ ਝਗੜੇ ਨਿਪਟਾਉਣ ਜਾਂ ਭਰਾ ਦੇ ਖ਼ਿਲਾਫ਼ ਖੜ੍ਹੇ ਹੋ ਕੇ ਕੋਈ ਫਰਿਆਦ ਕਰਨ, ਪਰ ਸੰਗਤਾਂ ਨੂੰ ਦਰਸ਼ਨ ਦੇਣ ਅਸੀਂ ਜ਼ਰੂਰ ਜਾਵਾਂਗੇ। ਸਾਡਾ ਜਾਣਾ ਹੀ ਅਕਾਲ ਪੁਰਖ ਦਾ ਹੁਕਮ ਹੈ। ਫਰਵਰੀ ਸੋਲਾਂ ਸੌ ਚੁਤਾਲੀ ਦੇ ਦੂਸਰੇ ਹਫ਼ਤੇ ਕੀਰਤਪੁਰ ਤੋਂ ਦਿੱਲੀ ਲਈ ਰਵਾਨਾ ਹੋਏ। ਪਰਿਵਾਰ ਤੋਂ ਇਲਾਵਾ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਤੇ ਸੈਨਿਕ ਜੁਆਨ ਨਾਲ ਸਨ। ਰਸਤੇ ਵਿੱਚ ਦਿਆਲਪੁਰ, ਬਨੂੜ ਦੇ ਨੇੜੇ ਆਪਣੀ ਭੈਣ ਨੂੰ ਮਿਲੇ। ਉਹਨਾਂ ਨੂੰ ਸ਼ਾਇਦ ਪਤਾ ਸੀ ਕਿ ਇਹ ਸਫ਼ਰ ਉਹਨਾਂ ਦਾ ਆਖ਼ਰੀ ਸਫ਼ਰ ਹੈ। ਵਿਸਾਖੀ ਦਾ ਪੁਰਬ ਨੇੜੇ ਹੋਣ ਕਰਕੇ ਸੰਗਤਾਂ ਕਾਬੁਲ, ਪੇਸ਼ਾਵਰ, ਕਸ਼ਮੀਰ, ਢਾਕਾ ਆਦਿ ਤੋਂ ਆਈਆਂ ਹੋਈਆਂ ਸਨ। ਅੰਬਾਲੇ ਦੇ ਨੇੜੇ ਪੰਜੋਕੜਾ ਕੁਝ ਦਿਨ ਪ੍ਰਚਾਰ ਕਰਨ ਲਈ ਠਹਿਰੇ। ਇੱਥੇ ਆ ਕੇ ਉਹਨਾਂ ਨੇ ਇੱਕ ਲਕੀਰ ਖਿੱਚ ਦਿੱਤੀ ਕਿ ਸੰਗਤਾਂ ਆਪਣੇ ਘਰਾਂ ਨੂੰ ਪਰਤ ਜਾਣ, ਕੁਝ ਕੁ ਸਿੰਘ ਛੱਡ ਕੇ।
ਇੱਥੇ ਹੀ ਪੰਡਤ ਲਾਲ ਚੰਦ ਨੇ ਜਦੋਂ ਲਾਮ ਲਸ਼ਕਰ ਨਾਲ ਡੇਰਾ ਦੇਖਿਆ ਤੇ ਪੁੱਛਿਆ ਕਿ ਇਹ ਡੇਰਾ ਕਿਸ ਦਾ ਹੈ, ਤਾਂ ਇੱਕ ਸਿੱਖ ਨੇ ਕਿਹਾ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਦਾ। ਤਾਂ ਉਸ ਨੂੰ ਸੱਤੀ ਕੱਪੜੀ ਅੱਗ ਲੱਗ ਗਈ ਤੇ ਕਹਿਣ ਲੱਗਾ ਕਿ ਕਲਯੁੱਗ ਵਿੱਚ ਸਾਡੇ ਕ੍ਰਿਸ਼ਨ ਤੋਂ ਵੱਡਾ ਕਿਹੜਾ ਹਰਕ੍ਰਿਸ਼ਨ ਪੈਦਾ ਹੋ ਗਿਆ, ਚਾਹੇ ਉਸਨੇ ਗੀਤਾ ਦਾ ਨਾਂ ਵੀ ਨਾ ਸੁਣਿਆ ਹੋਵੇ। ਸਿੱਖ ਨੇ ਕਿਹਾ ਕਿ ਪੰਡਤ ਜੀ, ਐਵੇਂ ਗੁੱਸੇ ਵਿੱਚ ਕਿਉਂ ਆ ਰਹੇ ਹੋ, ਇੱਕ ਵਾਰੀ ਦਰਸ਼ਨ ਕਰਕੇ ਤਾਂ ਵੇਖ ਲਓ। ਸਿੱਖ ਨੇ ਇਹ ਗੱਲ ਗੁਰੂ ਸਾਹਿਬ ਨੂੰ ਦੱਸ ਦਿੱਤੀ। ਗੁਰੂ ਸਾਹਿਬ ਨੇ ਉਸ ਨੂੰ ਬੁਲਵਾ ਕੇ ਉਸ ਦੇ ਸਾਹਮਣੇ ਇੱਕ ਗੂੰਗੇ ਝਿਉਰ ਕੋਲੋਂ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਗੀਤਾ ਦੇ ਅਰਥ ਕਰਵਾ ਦਿੱਤੇ। ਬ੍ਰਾਹਮਣ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਚਰਨਾਂ 'ਤੇ ਮੱਥਾ ਟੇਕਿਆ ਤੇ ਉਹ ਵੀ ਗੁਰੂ ਦਾ ਸਿੱਖ ਬਣ ਗਿਆ। ਜਦੋਂ ਗੁਰੂ ਸਾਹਿਬ ਪੰਜੋਖਰੇ ਤੋਂ ਚੱਲੇ ਤਾਂ ਉਹਨਾਂ ਨਾਲ ਮਾਤਾ ਸੁਲੱਖਣੀ, ਭਾਈ ਦਰਗਾਹ ਮੱਲ, ਭਾਈ ਦਿਆਲ ਦਾਸ, ਭਾਈ ਗੁਰਦਿੱਤਾ ਤੋਂ ਇਲਾਵਾ ਕੁਝ ਹੋਰ ਸਿੱਖ ਸਨ। ਗੁਰੂ ਸਾਹਿਬ ਦਾ ਆਉਣਾ ਸੁਣ ਕੇ ਦੂਰ ਦੁਰੇਡੇ ਤੋਂ ਸੰਗਤਾਂ ਦਰਸ਼ਨ ਕਰਨ ਲਈ ਆਉਣ ਲੱਗੀਆਂ। ਕੁਰੂਕਸ਼ੇਤਰ ਵਿੱਚ ਵਸਦੇ ਕਈ ਹਿੰਦੂ ਪੰਡਤ ਤੇ ਵਿਦਵਾਨ ਆਪ ਜੀ ਨਾਲ ਗਿਆਨ ਚਰਚਾ ਕਰਨ ਲਈ ਆਏ। ਰਾਜਾ ਜੈ ਸਿੰਘ ਨੇ ਗੁਰੂ ਸਾਹਿਬ ਦਾ ਬੜਾ ਨਿੱਘਾ ਸਵਾਗਤ ਕੀਤਾ। ਰਾਜਾ ਜੈ ਸਿੰਘ, ਉਸ ਦੇ ਪੁੱਤਰ, ਰਾਣੀਆਂ, ਕਈ ਵਜ਼ੀਰ ਤੇ ਮਨਸਬਦਾਰ ਉਹਨਾਂ ਦੇ ਸਵਾਗਤ ਲਈ ਆਏ। ਚਾਂਦੀ ਦੇ ਥਾਲ ਵਿੱਚ ਕਈ ਸੁਗਾਤਾਂ ਵੀ ਭੇਟ ਕੀਤੀਆਂ, ਜੋ ਉਹਨਾਂ ਨੇ ਗਰੀਬਾਂ ਨੂੰ ਵੰਡ ਦਿੱਤੀਆਂ। ਉਹਨਾਂ ਦੇ ਠਹਿਰਨ ਦਾ ਇੰਤਜ਼ਾਮ ਇੱਕ ਸੁੰਦਰ ਬੰਗਲੇ ਵਿੱਚ ਕਰ ਦਿੱਤਾ ਗਿਆ, ਜਿਸ ਨੂੰ ਅੱਜ-ਕੱਲ੍ਹ ਬੰਗਲਾ ਸਾਹਿਬ ਗੁਰਦੁਆਰਾ ਕਿਹਾ ਜਾਂਦਾ ਹੈ। ਸ਼ਹਿਰ ਵਿੱਚ ਗੁਰੂ ਸਾਹਿਬ ਦੇ ਆਉਣ ਦੀ ਧੂਮ ਮੱਚ ਗਈ। ਲੋਕ ਦਰਸ਼ਨਾਂ ਲਈ ਆਉਣਾ ਸ਼ੁਰੂ ਹੋ ਗਏ। ਔਰੰਗਜ਼ੇਬ ਨੂੰ ਖ਼ਬਰ ਪਹੁੰਚਾ ਦਿੱਤੀ ਗਈ। ਜਦ ਉਸ ਨੇ ਇਹਨਾਂ ਦਾ ਇੰਨਾ ਜਸ ਸੁਣਿਆ ਤਾਂ ਬੜੀ ਬੇਸਬਰੀ ਨਾਲ ਉਹਨਾਂ ਨੂੰ ਮਿਲਣ ਦਾ ਇੰਤਜ਼ਾਰ ਕਰਨ ਲੱਗਾ। ਜਦੋਂ ਗੁਰੂ ਸਾਹਿਬ ਨਾ ਆਏ ਤਾਂ ਉਹ ਖੁਦ ਚੱਲ ਕੇ ਮਿਲਣ ਵਾਸਤੇ ਗਿਆ। ਕਹਿੰਦੇ ਹਨ ਅੱਧੀ ਘੜੀ ਉਦੋਂ ਗੁਰੂ ਸਾਹਿਬ ਦੇ ਇੰਤਜ਼ਾਰ ਵਿੱਚ ਬੈਠਾ ਰਿਹਾ, ਪਰ ਉਹ ਨਹੀਂ ਆਏ ਤਾਂ ਲਿਖ ਕੇ ਸੁਨੇਹਾ ਭੇਜਿਆ, ਮੇਰਾ ਹੈ ਰਾਹ ਦੀਦਾਰ, ਮੈਂ ਆਪ ਚੱਲ ਆਇਆ ਫ਼ਕੀਰ ਦਰਬਾਰ। ਗੁਰੂ ਸਾਹਿਬ ਨੇ ਵਾਪਸ ਸੁਨੇਹਾ ਘੱਲ ਦਿੱਤਾ, ਅਸੀਂ ਫ਼ਕੀਰ ਹਾਂ, ਗਰੀਬਾਂ ਤੇ ਦੀਨ ਦੁਖੀਆਂ ਨਾਲ ਸਾਡਾ ਵਾਹ ਹੈ, ਬਾਦਸ਼ਾਹਾਂ ਨਾਲ ਸਾਡਾ ਕੀ ਕੰਮ। ਇੱਥੇ ਆ ਕੇ ਗੁਰੂ ਸਾਹਿਬ ਨੇ ਰੋਗੀਆਂ ਦਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਦਵਾਈ ਕੁਝ ਆਤਮਿਕ ਤੇ ਅਧਿਆਤਮਿਕ ਸ਼ਕਤੀ, ਉਹਨਾਂ ਦੀ ਬੋਲ ਚਾਲ ਦਾ ਢੰਗ, ਰੋਗੀ ਬਿਲਕੁਲ ਠੀਕ ਹੋ ਜਾਂਦਾ। ਇਸ ਗੱਲ ਦੀ ਸਾਰੇ ਸ਼ਹਿਰ ਵਿੱਚ ਚਰਚਾ ਹੋਣ ਲੱਗੀ। ਔਰੰਗਜ਼ੇਬ ਦੇ ਦਰਬਾਰ ਵਿੱਚ ਵੀ ਗੁਰੂ ਸਾਹਿਬ ਦੀ ਵਡਿਆਈ ਫੈਲਣ ਲੱਗੀ, ਜਿਸ ਤੋਂ ਰਾਮ ਰਾਏ ਬਹੁਤ ਦੁਖਿਆ ਤੇ ਕੁਝ ਉਲਟੇ ਸਿੱਧੇ ਬੋਲ ਬੋਲਣ ਲੱਗਾ ਤਾਂ ਦਰਬਾਰੀ ਨੇ ਜਵਾਬ ਦਿੱਤਾ ਕਿ ਤੁਹਾਡੀਆਂ ਕਰਾਮਾਤਾਂ ਤਾਂ ਤੁਹਾਡੀ ਆਪਣੀ ਤਾਰੀਫ਼ ਕਰਵਾਉਣ ਵਾਸਤੇ ਹੁੰਦੀਆਂ ਹਨ ਤੇ ਦੁੱਖ ਦਾ ਕਾਰਨ ਬਣਦੀਆਂ ਹਨ, ਪਰ ਉਹਨਾਂ ਦੀ ਸ਼ਕਤੀ ਤਾਂ ਖ਼ਲਕਤ ਨੂੰ ਸੁੱਖ ਦੇ ਰਹੀ ਹੈ।
ਜੇਕਰ ਆਪ ਸਭ ਨੂੰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਤੋਂ ਬਾਅਦ ਵਾਲੀ ਜੋ ਜਾਣਕਾਰੀ ਹੈ ਗੁਰੂ ਹਰਕ੍ਰਿਸ਼ਨ ਜੀ ਬਾਰੇ, ਉਹ ਅਸੀਂ ਅਗਲੀ ਵੀਡੀਓ ਦੇ ਵਿੱਚ ਪਾਵਾਂਗੇ। ਜੇਕਰ ਤੁਸੀਂ ਉਹ ਅਗਲੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖੋ। ਧੰਨਵਾਦ।